ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਮੈਂ ਤੁਹਾਡਾ ਆਪਣਾ DEV HEER। ਤੇ ਅੱਜ ਦਾ ਵੀ ਗੇੜਾ ਜਲੰਧਰ ਦਾ। ਮੈਂ ਸੋਚਿਆ ਗੱਡੀ ਕੱਪੜਾ ਕੁਪੜਾ ਮਾਰ ਕੇ ਸਾਫ਼ ਸਾਫ਼ ਕਰ ਲਈਏ, ਕੋਈ ਸਮਾਨ ਸਮੂਨ ਸੈਟਿੰਗ ਕਰਨ ਵਾਲੀ ਉਹ ਕਰ ਲਈਏ, ਕਿਉਂਕਿ ਇਹ 'ਚ ਬਹਿੰਦੀ ਆ ਮੇਰੀ ਕੁੜੀ, ਤਾਂ ਜਦੋਂ ਬਹਿੰਦੀ ਆ ਤਾਂ ਉਹ ਬਸ ਬੱਲੇ ਬੱਲੇ ਹੀ ਕਰਾ ਦਿੰਦੀ ਆ। ਆਹ ਦੇਖ ਲਓ, ਆਹ ਚੂੜੀਆਂ ਰੱਖੀਆਂ ਉਹਨੇ ਪਾਉਣ ਲਈ, ਸ਼ੌਂਕ ਚੜ੍ਹਿਆ ਜਾਂਦਾ ਚੂੜੀਆਂ ਪਾਉਣ ਦਾ, ਤਾਂ ਕਰਕੇ ਫਿਰ ਧਿਆਨ ਰੱਖਣਾ ਪੈਂਦਾ ਵੀ ਕਿਤੇ ਜਾਣਾ ਤਾਂ ਸਾਫ਼ ਸਫਾਈ ਕਰ ਲਈਏ ਭਾਈ। ਬਾਕੀ ਇੱਦਾਂ ਹੀ ਸਪੋਰਟ ਕਰਦੇ ਰਹੋ, ਪਿਆਰ ਦਿੰਦੇ ਰਹੋ, ਤੁਹਾਡੇ ਵਾਸਤੇ ਗਾਣੇ ਵਲੋਗਸ ਸਾਰੇ ਲੈ ਕੇ ਆਉਂਦੇ ਰਹਾਂਗੇ।